ਸਤਿ ਸ਼੍ਰੀ ਅਕਾਲ ਜੀ, punjabi daak 5 ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ ਬਿੱਲਾ। ਪੰਜਾਬ ਦੇ ਗਾਇਕਾਂ ਦੀ ਜੇਕਰ ਮੈਂ ਗੱਲ ਕਰਾਂ ਤਾਂ ਪੂਰੇ ਪੰਜਾਬ ਭਰ ਦੇ ਨਾਲ ਨਾਲ ਦੁਨੀਆ ਭਰ ਦੇ ਵਿੱਚ ਵੀ ਛਾਏ ਹੋਏ ਨੇ, ਜਿਨ੍ਹਾਂ ਦੇ ਵਿੱਚ ਕਾਫੀ ਜ਼ਿਆਦਾ ਵੱਡੇ ਵੱਡੇ ਨਾਮ ਜੋ ਕਿ ਅੱਜ ਕੱਲ੍ਹ ਪੰਜਾਬੀ ਇੰਡਸਟਰੀ ਨੂੰ ਕਾਫੀ ਜ਼ਿਆਦਾ ਉੱਤੇ ਵੱਲ ਲੈ ਕੇ ਜਾ ਰਹੇ ਨੇ। ਉਹਨਾਂ ਦੇ ਵਿੱਚੋਂ ਇੱਕ ਨਾਮ ਅਜਿਹਾ ਨਾਮ ਹੈ ਜੋ ਆਪਣੀ ਗਾਇਕੀ ਦੇ ਨਾਲ ਨਾਲ ਆਪਣੀ ਲਿਖਤ ਦੇ ਨਾਲ ਵੀ ਕਾਫੀ ਜ਼ਿਆਦਾ ਮਸ਼ਹੂਰ ਹੈ ਤੇ ਪਿੱਛੋਂ ਜਦੋਂ ਉਹਨਾਂ ਦੇ ਗਾਣੇ ਆਉਂਦੇ ਨੇ ਤੇ ਲੋਕ ਜਨਤਾ ਉਹਨਾਂ ਦੇ ਪਿੱਛੇ ਪਾਗਲ ਹੋ ਜਾਂਦੀ ਹੈ। ਜੀ ਹਾਂ ਦੋਸਤੋ, ਮੈਂ ਗੱਲ ਕਰ ਰਿਹਾ ਇੱਥੇ arjan dhillion ਹੋਰਾਂ ਦੀ, ਜਿਨ੍ਹਾਂ ਦਾ ਬੀਤੇ ਟਾਈਮ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਇੱਕ ਸ਼ੋਅ ਕੈਂਸਲ ਹੁੰਦਾ ਹੈ, ਜਿਸ ਨੂੰ ਲੈ ਕੇ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਵਿਵਾਦ ਪੈਦਾ ਹੋ ਜਾਂਦਾ ਹੈ, ਵੀਡੀਓਜ਼ ਵਾਇਰਲ ਹੁੰਦੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਤੇ arjan dhillion ਹੋਰਾਂ ਦੇ ਕਾਫੀ ਜ਼ਿਆਦਾ ਜਿਹੜੇ ਗਾਣੇ ਨੇ ਉਹਨਾਂ ਦੇ ਨਾਲ ਜੋੜ ਜੋੜ ਕੇ ਲੋਕ ਉਹਨਾਂ ਦੀਆਂ ਵੀਡੀਓਜ਼ ਵਾਇਰਲ ਕਰ ਰਹੇ ਨੇ। ਉਹਨਾਂ ਦਾ ਇੱਕ ਗਾਣਾ ਆਇਆ ਪਿੱਛੇ ਜੀ, ਕਹਿੰਦੇ ਹਜੇ ਪੰਜਵਾਂ ਤਾਂ ਗੇਰ ਹੀ ਨਹੀਂ ਪਾਇਆ ਬੱਲੀਏ, ਜਿਸ ਨੂੰ ਲੈ ਕੇ ਕਾਫੀ ਜ਼ਿਆਦਾ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਨੇ। arjan dhillion ਦਾ ਪੰਜਵਾਂ ਹੀ ਗੇਰ ਨਹੀਂ ਪਾਇਆ, ਉਹਨਾਂ ਦੇ ਸ਼ੋਅ ਨੂੰ ਲੈ ਕੇ ਜ਼ਿਕਰ ਹੋ ਰਿਹਾ ਕਾਫੀ ਜ਼ਿਆਦਾ ਕਿ ਚੰਡੀਗੜ੍ਹ ਦੇ ਵਿੱਚ ਜਦੋਂ ਉਹਨਾਂ ਦਾ concert ਲੱਗਣ ਜਾ ਰਿਹਾ ਸੀਗਾ ਤਾਂ ਚੰਡੀਗੜ੍ਹ ਦੀ punjab university ਦੇ ਵਿੱਚ ਕਾਫੀ ਜ਼ਿਆਦਾ ਲੋਕਾਂ ਦਾ ਇਕੱਠ ਹੋਣ ਦੇ ਕਰਕੇ ਪ੍ਰਸ਼ਾਸਨ ਦੇ ਵੱਲੋਂ ਹੀ ਉਸ ਸ਼ੋਅ ਨੂੰ ਕੈਂਸਲ ਕੀਤਾ ਗਿਆ, ਜਿਸ ਨੂੰ ਲੈ ਕੇ ਕਾਫੀ ਜ਼ਿਆਦਾ ਲੋਕ ਨਾਰਾਜ਼ ਹੋ ਗਏ। ਕਿਹਾ ਜਾ ਰਿਹਾ ਹੈ ਕਿ ਇੱਕ ਟਾਈਮ ਦੇ ਉੱਤੇ ਜਦੋਂ ਸਿੱਧੂ ਮੂਸੇਵਾਲਾ ਹੋਰਾਂ ਦਾ concert ਵੇਖਣ ਨੂੰ ਮਿਲ ਰਿਹਾ ਸੀਗਾ, ਦਿਲਜੀਤ ਹੋਰਾਂ ਦੇ ਸ਼ੋਅ ਵੇਖਣ ਨੂੰ ਮਿਲ ਰਹੇ ਸੀਗੇ, ਕਰਨ ਔਜਲਾ ਹੋਰਾਂ ਦੇ ਸ਼ੋਅ ਵੇਖਣ ਨੂੰ ਮਿਲ ਰਹੇ ਸੀ, ਉੱਥੇ ਐਂਟਰੀ ਹੁੰਦੀ ਹੈ arjan dhillion ਹੋਰਾਂ ਦੀ, ਜਿਨ੍ਹਾਂ ਦਾ ਇਕੱਠ ਇੰਨਾ ਜ਼ਿਆਦਾ ਵੱਧ ਗਿਆ ਸੀਗਾ ਕਿ ਪ੍ਰਸ਼ਾਸਨ ਦੇ ਵੱਲੋਂ ਹੀ ਸ਼ੋਅ ਨੂੰ ਕੈਂਸਲ ਕੀਤਾ ਜਾਂਦਾ ਹੈ, ਜਿਸ ਦੀਆਂ ਵੀਡੀਓਜ਼ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਨੇ। ਜਿਸ ਨੂੰ ਲੈ ਕੇ arjan dhillion ਹੋਰਾਂ ਦਾ ਇੱਕ ਬਿਆਨ ਆਉਂਦਾ ਹੈ, ਜਿਸ ਦੇ ਵਿੱਚ ਉਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਅਸੀਂ ਪ੍ਰਸ਼ਾਸਨ ਦੇ ਨਾਲ ਸੰਬੰਧ ਕਰਦੇ ਹਾਂ, ਉਹਨਾਂ ਦੀ ਗੱਲ ਮੰਨਦੇ ਹਾਂ ਤੇ ਆਪਣੇ ਸ਼ੋਅ ਨੂੰ ਕੈਂਸਲ ਕਰਕੇ ਜਲਦੀ ਹੀ ਨਵੀਆਂ ਡੇਟਸ ਤੁਹਾਡੇ ਤੱਕ ਲੈ ਕੇ ਆਵਾਂਗੇ। arjan dhillion ਹੋਰਾਂ ਨੇ ਉਸ ਸ਼ੋਅ ਦੇ ਬਾਰੇ ਕੀ ਕੁਝ ਕਿਹਾ, ਆਓ ਤੁਹਾਨੂੰ ਉਹਨਾਂ ਦੀ ਵੀਡੀਓ ਵੱਲ ਲੈ ਕੇ ਚੱਲਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਅੱਜ ਵਾਲਾ ਸ਼ੋਅ ਮੈਨੇਜਮੈਂਟ ਦੀ ਉਮੀਦ ਤੋਂ ਵੱਧ ਇਕੱਠ ਹੋਣ ਕਰਕੇ ਹੋ ਨਹੀਂ ਸਕਿਆ। ਪ੍ਰਸ਼ਾਸਨ ਨੇ ਹੋਰ ਵਧੀਆ ਇੰਤਜ਼ਾਮ ਕਰਕੇ ਦੁਬਾਰਾ ਕਰਾਉਣ ਨੂੰ ਕਿਹਾ, ਸੋ ਨਵੀਂ ਡੇਟ ਅਨਾਉਂਸ ਕਰਦੇ ਹਾਂ ਜਲਦੀ। ਜਿਸ ਕਦਮ ਤੁਸੀਂ ਸਾਰੇ ਚੱਲ ਕੇ ਆਏ ਹੋ, ਸਾਡੇ ਸਿਰ ਮੱਥੇ ਹੈ। ਮੇਰਾ ਆਪਣਾ ਬਹੁਤ ਮਨ ਸੀ ਪਰਫਾਰਮ ਕਰਨ ਦਾ। ਜਲਦੀ ਮਿਲਦੇ ਹਾਂ, ਧੰਨਵਾਦ।
ਤਾਂ ਜਿੱਦਾਂ ਕਿ ਤੁਸੀਂ ਦੇਖਿਆ ਕਿ arjan dhillion ਹੋਰਾਂ ਨੇ ਉਸ concert ਨੂੰ ਲੈ ਕੇ ਸਾਰੀ ਆਪਣੀ ਸਫਾਈ ਦਿੱਤੀ। ਉਸ ਸ਼ੋਅ ਨੂੰ ਰੱਦ ਕਰਨ ਦੇ ਪਿੱਛੇ ਕੀ ਕੁਝ ਕਾਰਨ ਸੀਗੇ, ਇਸ ਦੀ ਵੀ ਇੱਕ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਨੂੰ ਵਿੱਚ ਉਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਪ੍ਰਸ਼ਾਸਨ ਦੇ ਵੱਲੋਂ ਹੀ ਇਸ ਸ਼ੋਅ ਨੂੰ ਕੈਂਸਲ ਕੀਤਾ ਜਾਂਦਾ ਹੈ, ਕਿਉਂਕਿ ਭੀੜ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਕੰਟਰੋਲ ਨਹੀਂ ਕਰ ਪਾ ਰਹੇ। arjan dhillion ਹੋਰਾਂ ਦਾ ਕਰੇਜ਼ ਇੰਨਾ ਜ਼ਿਆਦਾ ਵੱਧ ਗਿਆ ਹੈ ਕਿ ਲੋਕ ਬੜੀ ਹੀ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚੇ, ਜਿਸ ਨੂੰ ਕੰਟਰੋਲ ਕਰਨਾ chandigarh police ਦੇ ਪਿੱਛੋਂ ਬਾਹਰ ਹੋ ਗਿਆ ਸੀਗਾ। ਆਓ ਤੁਹਾਨੂੰ ਉਸ ਵੀਡੀਓ ਦੇ ਵਿੱਚ ਲੈ ਕੇ ਚੱਲਦੇ ਹਾਂ, ਜਿਸ ਦੇ ਵਿੱਚ concert ਦੇ ਆਰਗੇਨਾਈਜ਼ਰ ਕਹਿੰਦੇ ਨਜ਼ਰ ਆ ਰਹੇ ਨੇ ਕਿ ਪ੍ਰਸ਼ਾਸਨ ਦੇ ਵੱਲੋਂ ਹੀ ਇਸ ਸ਼ੋਅ ਨੂੰ ਕੈਂਸਲ ਕੀਤਾ ਜਾਂਦਾ ਹੈ।
होगा, प्रोग्राम नहीं होगा, किसी भी हालत में नहीं होएगा। इसलिए प्लीज अपने अपने आराम से अपने मोबाइल देख के, कोई आपस में किसी के मोबाइल ना चोरी हो, इसलिए प्यार से लेकर जाओ।
सबसे रिक्वेस्ट है और माफी भी चाहते हैं आपको इनकन्वीनियंस हुआ। रिक्वेस्ट है बहनों से, खास तौर पे बहनों निकल जाओ, भीड़ बहुत ज्यादा है, धक्का मुक्की होगी, किसी का बच्चे को नुकसान हो गया, सबका नुकसान है। हाथ जोड़ के रिक्वेस्ट है, शो कैंसिल है। मैं सिकंदरपुरा 100% 100% मेरी वीडियो बना लो, शो कैंसिल है, कोई मजाक नहीं, कोई कुछ नहीं।
ਆਉਣ ਵਾਲੇ 2-3 ਦਿਨਾਂ ਵਿੱਚ ਵਧੀਆ ਪ੍ਰੋਗਰਾਮ ਯੂਨੀਵਰਸਿਟੀ ਦੇ ਵਿੱਚ ਕਰਾਵਾਂਗੇ, ਪਰ ਅੱਜ ਦੇ ਲਈ ਤੁਹਾਡੇ ਕੋਲ ਹੱਥ ਜੋੜ ਕੇ ਮਾਫੀ ਮੰਗਦੇ ਆ ਤੇ ਪਲੀਜ਼ ਰਿਕੁਐਸਟ ਕਰਦੇ ਆ ਕਿ ਪਲੀਜ਼ ਸਾਡੀ ਜਿਹੜੀ ਬੇਨਤੀ ਨੂੰ ਸਵੀਕਾਰ ਕਰੋ। ਅੱਜ ਦੇ ਲਈ ਸ਼ੋਅ ਕੈਂਸਲ ਆ, ਬਟ ਆਉਣ ਵਾਲੇ ਦਿਨਾਂ 'ਚ ਆਪਾਂ ਜ਼ਰੂਰ ਜਿਹੜਾ ਫੈਸਟ ਆ ਉਹ ਕਰਾਵਾਂਗੇ।
ਤਾਂ ਜਿੱਦਾਂ ਕਿ ਤੁਸੀਂ ਦੇਖਿਆ ਕਿ ਪ੍ਰਸ਼ਾਸਨ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਵੀ ਹੁਣ ਇਸ ਸ਼ੋਅ ਨੂੰ ਅਫੀਸ਼ੀਅਲੀ ਕੈਂਸਲ ਕੀਤਾ ਜਾਂਦਾ ਹੈ, ਜਲਦੀ ਤੁਹਾਡੇ ਤੱਕ ਨਵੀਆਂ ਜਿਹੜੀਆਂ ਤਰੀਕਾਂ ਨੇ, ਡੇਟਸ ਨੇ, ਉਹ ਲੈ ਕੇ ਨਜ਼ਰ ਆਵਾਂਗੇ ਤੇ arjan dhillion ਹੋਰਾਂ ਦਾ ਫਿਰ ਤੋਂ ਅਖਾੜਾ ਲਵਾਵਾਂਗੇ। arjan dhillion ਹੋਰਾਂ ਨੂੰ ਤੁਸੀਂ ਕਿੰਨਾ ਕੁ ਪਿਆਰ ਕਰਦੇ ਹੋ, ਇਹ ਵੀ ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਜੇਕਰ arjan dhillion ਹੋਰੀ ਆਪਣਾ ਪੰਜਵਾਂ ਗੇਅਰ ਪਾ ਦਿੰਦੇ ਨੇ ਤਾਂ ਕੀ ਹੋਵੇਗਾ, ਇਹ ਵੀ ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਅੱਗੇ ਦੀਆਂ ਵੱਡੀਆਂ ਅਪਡੇਟਸ ਵੇਖਣ ਦੇ ਲਈ ਵੇਖਦੇ ਰਹੋ punjabi daak 5। ਧੰਨਵਾਦ, ਸਤਿ ਸ਼੍ਰੀ ਅਕਾਲ।